ਹੋਲੇ ਮਹੱਲੇ ਦੀ ਕਹਾਣੀ। ਸਤਾਰਾਂ ਸੌ ਸਦੀ ਦੀ ਸ਼ੁਰੂਆਤ 'ਚ ਪੰਜਾਬ ਉਥਲ-ਪੁਥਲ ਨਾਲ ਭਰਿਆ ਹੋਇਆ ਸੀ। ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਸਿੱਖ ਧਰਮ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ। ਹੱਕਾਂ ਨੂੰ ਕੁਚਲਣ ਦਿੱਤਾ ਗਿਆ ਤੇ ਲੋਕਾਂ ਉੱਤੇ ਜ਼ੁਲਮ ਹੋਣ ਲੱਗੇ। ਭੈ ਦਾ ਮਾਹੌਲ ਸੀ, ਪਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਨਵੀਂ ਲਹਿਰ ਉੱਠ ਰਹੀ ਸੀ, ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋ ਰਹੀ ਸੀ। ਬਸੰਤ ਆ ਗਿਆ ਤੇ ਨਾਲ ਹੀ ਹੋਲੀ ਦਾ ਤਿਉਹਾਰ। ਲੋਕ ਰੰਗਾਂ ਨਾਲ ਖੇਡਦੇ, ਗੀਤ ਗਾਉਂਦੇ ਤੇ ਨੱਚਦੇ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਤਿਉਹਾਰ ਨੂੰ ਇੱਕ ਨਵੇਂ ਰੂਪ ਵਿੱਚ ਮਨਾਉਣ ਦਾ ਫੈਸਲਾ ਕੀਤਾ। ਉਹਨਾਂ ਨੂੰ ਪਤਾ ਸੀ ਕਿ ਅਗਲੇ ਦਿਨ ਔਖੇ ਹੋਣਗੇ ਤੇ ਸਿਰਫ ਮੌਜ ਮਸਤੀ ਹੀ ਨਹੀਂ, ਸਿੱਖਾਂ ਨੂੰ ਤਿਆਰੀ ਵੀ ਚਾਹੀਦੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਇਕੱਠਾ ਕੀਤਾ ਤੇ ਐਲਾਨ ਕੀਤਾ, ਜੇ ਅਸੀਂ ਤਿਉਹਾਰ ਮਨਾਉਣਾ ਹੈ ਤਾਂ ਇਹ ਸ਼ਸਤਰਾਂ ਤੇ ਬਹਾਦਰੀ ਨਾਲ ਹੋਵੇ। ਅਸੀਂ ਰੰਗਾਂ ਦੀ ਨਹੀਂ, ਸੂਰਵੀਰਤਾ ਦੀ ਖੇਡ ਖੇਡਣੀ ਹੈ। ਸਤਾਰਾਂ ਸੌ ਇੱਕ ਵਿੱਚ ਹੋਲਾ ਮਹੱਲੇ ਦੀ ਸ਼ੁਰੂਆਤ ਹੋਈ।
ਇੱਕ ਐਸਾ ਤਿਉਹਾਰ
ਜਿੱਥੇ ਸਿੱਖ ਆਪਣੀ ਯੁੱਧ ਕਲਾ ਦਿਖਾਉਣਗੇ, ਜੰਗ ਲਈ ਤਿਆਰ ਹੋਣਗੇ। ਅਨੰਦਪੁਰ ਸਾਹਿਬ ਜੰਗਾਂ ਦੇ ਮੈਦਾਨ 'ਚ ਬਦਲ ਗਿਆ। ਘੋੜਸਵਾਰ ਆਪਣੇ ਸ਼ੌਰਿਆ ਦਿਖਾਉਣ ਲੱਗੇ, ਤਲਵਾਰ ਚਮਕਾਉਣ ਲੱਗੀਆਂ, ਤੀਰ ਉੱਡਣ ਲੱਗੇ ਤੇ ਨਗਾਰੇ ਗੂੰਜਣ ਲੱਗੇ। ਇਹ ਦ੍ਰਿਸ਼ ਅਨੋਖਾ ਸੀ। ਇਹ ਤਿਉਹਾਰ ਜੋ ਕੇਵਲ ਮੌਜ ਮਸਤੀ ਨਹੀਂ, ਬਲਕਿ ਤਿਆਰੀ ਦਾ ਨਵਾਂ ਅੰਦਾਜ਼ ਸੀ। ਤਿੰਨ ਦਿਨ ਤੱਕ ਖਾਲਸਾ ਨਕਲੀ ਜੰਗਾਂ ਲੜਦਾ, ਜੰਗੀ ਹੁਨਰ ਸਿਖਾਉਂਦਾ ਤੇ ਭਾਈਚਾਰੇ ਨੂੰ ਮਜ਼ਬੂਤ ਕਰਦਾ। ਆਖਰ 'ਚ ਉਹ ਰੰਗਾਂ ਦੇ ਨਾਲ ਨਹੀਂ, ਸਿਦਕ, ਏਕਤਾ ਤੇ ਸ਼ਕਤੀ ਨਾਲ ਤਿਉਹਾਰ ਮਨਾਉਂਦੇ। ਹੋਲਾ ਮਹੱਲਾ ਸਿਰਫ ਇੱਕ ਤਿਉਹਾਰ ਨਹੀਂ, ਇੱਕ ਸੰਦੇਸ਼ ਸੀ। ਇਹ ਸੰਸਾਰ ਨੂੰ ਦੱਸਣ ਲਈ ਸੀ ਕਿ ਸਿੱਖ ਕਦੇ ਵੀ ਕਮਜ਼ੋਰ ਨਹੀਂ, ਉਹ ਜ਼ੁਲਮ ਦੇ ਅੱਗੇ ਨਹੀਂ ਝੁਕਣਗੇ ਤੇ ਹਮੇਸ਼ਾ ਧਰਮ ਦੀ ਰਾਖੀ ਕਰਨਗੇ। ਸਦੀਆਂ ਬਾਅਦ ਹੋਲਾ ਮਹੱਲਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਤਿਉਹਾਰਾਂ ਵਿੱਚੋਂ ਇੱਕ ਬਣ ਗਿਆ। ਅੱਜ ਵੀ ਹਜ਼ਾਰਾਂ ਲੋਕ ਅਨੰਦਪੁਰ ਸਾਹਿਬ 'ਚ ਇਕੱਠੇ ਹੋ ਕੇ ਨਿਹੰਗ ਸਿੰਘਾਂ ਦੀ ਵਾਹ-ਵਾਹ ਕਰਦੇ ਹਨ। ਉਹ ਘੋੜਸਵਾਰੀ, ਤਲਵਾਰਬਾਜ਼ੀ ਤੇ ਤੀਰ ਅੰਦਾਜ਼ੀ ਤੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹਨ, ਗੁਰੂ ਗੋਬਿੰਦ ਸਿੰਘ ਜੀ ਦੀ ਵਿਰਾਸਤ ਨੂੰ ਯਾਦ ਕਰਦੇ ਹਨ। ਪਰ ਹੋਲਾ ਮਹੱਲਾ ਦੀ ਅਸਲ ਭਾਵਨਾ ਅੱਜ ਵੀ ਉਹੀ ਹੈ। ਇਹ ਸਮਾਂ ਸਾਂਝਾ ਕਰਨ ਦਾ। ਇੱਕ ਸਿੱਖ ਸਦਾ ਲਈ ਸੰਤ ਸਿਪਾਹੀ ਹੈ, ਹਮੇਸ਼ਾ ਤਿਆਰ, ਹਮੇਸ਼ਾ ਮਜ਼ਬੂਤ ਤੇ ਹਮੇਸ਼ਾ ਇਨਸਾਫ ਦੇ ਰਾਖੇ ਹਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।